ਹਾਂਜੀ ਮਿੱਤਰੋ, ਸੋਨਾਲੀਕਾ ਟਰੈਕਟਰ ਆ 35 ਵਾਲਾ DI Sikandar model ਆ ਤੇ ਡਬਲ ਕਲੱਚ ਦੇ ਵਿੱਚ ਟਰੈਕਟਰ ਹੈਗਾ, ਪਾਵਰ ਸਟੀਅਰਿੰਗ ਹੈ। ਬਾਈ, ਮਾਡਲ ਕਿੰਨਾ ਇਹ?
ਮਾਡਲ 23।
23 ਮਾਡਲ ਹੈਗਾ। ਤੇ ਜੇ ਤੁਸੀਂ ਆਖੋਗੇ ਰੇਟ, ਰੇਟ ਬਹੁਤ ਸਸਤੇ ਦੇ ਵਿੱਚ ਮਿਲ ਜੂ। ਤੇ HR 44 2775 ਤੇ ਬਹੁਤ ਸਾਫ਼ ਟਰੈਕਟਰ ਹੈ, ਟਾਇਰ ਨਾਲ ਦੇ ਹੈਗੇ ਤੇ ਹਜੇ ਤੱਕ ਟਾਇਰਾਂ ਦੇ ਉੱਤੋਂ ਮੁੰਮਣੀਆਂ ਵੀ ਨਹੀਂ ਉਤਰੀਆਂ। ਰੰਗ ਰੋਗਨ ਦੇਖ ਲਓ, ਤੁਹਾਡੇ ਸਾਹਮਣੇ ਹੈ ਜਮਾ। ਤੇ ਸ਼ੌਂਕ ਨਾਲ ਬਾਈ ਨੇ ਟਰੈਕਟਰ ਰੱਖਿਆ ਹੋਇਆ ਹੈਗਾ। ਤੇ ਪੈਰਦਾਨਾਂ ਉੱਤੋਂ ਥੱਲੋਂ ਰੰਗ ਵੀ ਜਮਾ ਐ ਜਮਾ ਉਹ ਜਿਵੇਂ ਏਜੰਸੀ ਚੋਂ ਲਿਆਂਦਾ ਉਵੇਂ ਹੀ ਪਿਆ ਹੈਗਾ। ਤੇ ਟਾਇਰ ਨਾਲ ਦੇ ਹੈਗੇ, 13 6 28 ਦੇ ਟਾਇਰ ਹੈਗੇ ਤੇ ਹਰ ਪਾਸੋਂ ਟਰੈਕਟਰ ਸਿਉਣੇ ਵਰਗਾ ਹੈ। ਠੀਕ ਹੈ, ਰਿਵਰਸ PTO ਬਈ, ਰਿਵਰਸ PTO ਹੁੰਦਾ ਹਨਾ ਇਹ, ਡਬਲ ਡਿਸਟ੍ਰੀਬਿਊਟਰ ਤੇ ਰਿਵਰਸ PTO ਦੇ ਵਿੱਚ ਹੁੰਦਾ ਇਹ। ਹਰਿਆਣਾ ਨੰਬਰ ਹੈਗਾ। ਰੇਟ ਤੇ ਬਹੁਤ ਸਸਤਾ ਮਿਲ ਜੂ ਕਿਉਂਕਿ ਮਾਡਲ ਵੀ 2023 ਹੈਗਾ। ਤੇ ਜੇ ਕੋਈ ਕਮੀ ਹੋਵੇ ਤਾਂ ਆਪਣੀ ਜ਼ਿੰਮੇਵਾਰੀ ਆ ਤੇ ਆਪਣੀ ਜ਼ਿੰਮੇਵਾਰੀ ਤੁਸੀਂ ਟਰੈਕਟਰ ਜਿਹੜਾ ਇਹ ਲੈ ਸਕਦੇ ਹੋ। ਨੰਬਰ ਜਿਹੜਾ ਆਪਾਂ ਐਂਡ ਤੇ ਦੱਸਾਂਗੇ। ਤੇ ਡਿਮਾਂਡ ਕੀ ਹੈ ਬਾਈ ਇਹਦੀ?
ਡਿਮਾਂਡ ਤਾਂ 485 ਹੈ ਜੀ।
485 ਆ, ਮਾਣ ਤਾਣ ਪੂਰਾ ਵਧੀਆ ਹੋਊਗਾ। ਚਲੋ ਮੰਗ ਮੰਗਈਆ ਤਾਂ ਹੁੰਦਾ ਹੀ ਆ ਹਨਾ, ਤੇ ਮਾਣ ਤਾਣ ਵਧੀਆ ਹੋਊਗਾ। ਤੇ ਜੇ ਤੁਸੀਂ ਟਰੈਕਟਰ ਲੈਣਾ ਚਾਹੁੰਦੇ ਹੋ ਤਾਂ ਬਾਈ ਤੋਂ ਨੰਬਰ ਪੁੱਛਦੇ ਆ, ਤਾਂ ਬਾਕੀ ਸਕਰੀਨ ਤੇ ਨੰਬਰ ਲਿਖ ਦਾਂਗੇ। ਨੰਬਰ ਬੋਲੀਂ ਬਾਈ, ਕਿੰਨਾ ਹੈ?
95922।
95922।
19530।
19530। ਲੋਕਲ ਤਲਵੰਡੀ ਏਰੀਏ 'ਚ ਟਰੈਕਟਰ ਖੜਾ ਹੈਗਾ।
NOC ਮਿਲ ਜੂਗੀ।
ਹਾਂ, ਇੱਕ ਹਰਿਆਣੇ ਦਾ ਨੰਬਰ ਹੈਗਾ ਤੇ ਫਸਟ ਪਾਰਟੀ ਦਾ ਟਰੈਕਟਰ ਤੇ NOC ਮਿਲ ਜੂਗੀ। ਜੇ ਕਿਸੇ ਵੀਰ ਨੂੰ ਟਰੈਕਟਰ ਪਸੰਦ ਹੋਵੇ, ਡਬਲ ਕਲੱਚ ਦੇ ਵਿੱਚ ਟਰੈਕਟਰ ਹੈਗਾ। ਤੇ ਜਿਵੇਂ ਅੱਜ ਅੱਗੇ
ਬਾਕੀ ਟਰੈਕਟਰ ਨਵਾਂ ਬਾਈ ਯਾਰ, ਘਟਣ ਵਾਲਾ ਅਗਲੇ ਦਾ ਘਟ ਗਿਆ ਜਿਹੜਾ ਘਟਣਾ ਸੀ ਲੱਖ ਰੁਪਈਆ, ਟਰੈਕਟਰ ਨਵਾਂ ਹੀ ਹੈ।
ਨਵਾਂ ਟਰੈਕਟਰ ਆ ਬਾਈ ਹਨਾ। ਤੇ ਜੇ ਕਿਸੇ ਭਰਾ ਨੂੰ ਸੋਨਾਲੀਕਾ ਦਾ ਚਾਹਵਾਨ ਹੈ 35 ਵਾਲੇ ਦਾ, ਤਾਂ ਬਹੁਤ ਵਧੀਆ ਚੁਆਇਸ ਆ ਯਾਰ।